ਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਆਪਣੇ ਚੈਨਲ 13 13 Boutique ਤੇ। ਅੱਜ ਆਪਾਂ ਸਲਵਾਰ ਦੀ ਕਟਿੰਗ ਕਰਾਂਗੇ ਅਲੱਗ ਜਿਹੇ ਤਰੀਕੇ ਨਾਲ। ਇਹ ਸਲਵਾਰ ਦਾ ਕੱਪੜਾ 1.5 ਮੀਟਰ ਹੈ ਤੇ ਲੰਬਾਈ ਵੀ ਬਹੁਤ ਜ਼ਿਆਦਾ ਹੈ ਤੇ ਆਪਾਂ ਕਿੱਦਾਂ ਕਟਿੰਗ ਕਰਨੀ ਹੈ, ਪਲੀਜ਼ ਵੀਡੀਓ ਨੂੰ ਫੁੱਲ ਦੇਖਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜਿੱਦਾਂ ਤੁਹਾਡੇ ਕੋਲ 1.5 ਮੀਟਰ ਕੱਪੜਾ ਤੇ ਤੁਹਾਡੀ ਲੰਬਾਈ ਸਲਵਾਰ ਦੀ ਜ਼ਿਆਦਾ ਹੈ, ਤਾਂ ਆਪਾਂ ਕਿੱਦਾਂ ਉਹਨੂੰ ਕਟਿੰਗ ਕਰ ਸਕਦੇ ਹਾਂ, ਇਹ ਤੁਹਾਨੂੰ ਮੈਂ ਅਲੱਗ ਤਰੀਕੇ ਨਾਲ ਕਟਿੰਗ ਕਰਨੀ ਦੱਸਾਂਗੀ। ਤੇ ਸਭ ਤੋਂ ਪਹਿਲਾਂ ਆਪਾਂ ਕੱਪੜੇ ਨੂੰ ਇਦਾਂ ਵਿਛਾ ਲੈਣਾ, ਠੀਕ ਹੈ ਜੀ, ਫੋਲਡ ਕਰਕੇ ਇਹ, ਠੀਕ ਹੈ ਜੀ, ਇਦਾਂ ਕਰਕੇ ਫੋਲਡ ਕਰ ਲੈਣਾ। ਆ ਦੇਖੋ, ਤੁਹਾਡੇ ਸਾਹਮਣੇ ਮੈਂ ਦੱਸ ਰਹੀ ਹਾਂ, 1 ਮੀਟਰ ਤੇ 1.5 ਮੀਟਰ ਹੈ, ਠੀਕ ਹੈ ਜੀ। 1 ਮੀਟਰ ਹੋਇਆ ਤੇ ਆ ਦੇਖ ਅੱਧਾ ਮੀਟਰ, ਠੀਕ ਹੈ ਜੀ। ਪੂਰਾ 1.5 ਮੀਟਰ ਮੇਰਾ ਮਤਲਬ ਕੱਪੜਾ ਵਾ ਸਲਵਾਰ ਦਾ ਤੇ ਆਪਾਂ 1.5 ਮੀਟਰ 'ਚ ਇਹਦੀ 40 ਇੰਚ ਲੰਬਾਈ ਆ। ਤਾਂ ਇਸ ਤਰ੍ਹਾਂ ਲੰਬਾਈ 'ਚ ਸਿੰਗਲ ਸਲਵਾਰ, ਸਿੰਗਲ ਪੱਲੇ ਵਾਲੀ, ਉਹ ਵੀ ਨਹੀਂ ਬਣ ਰਹੀ, ਕੋਈ ਵੀ ਨਹੀਂ ਬਣ ਰਹੀ। ਜੇ ਪੱਲੇ ਕੱਢਦੇ ਆ ਆਪਾਂ ਤਾਂ, ਮਤਲਬ ਕੁੰਦੇ ਕੱਢਦੇ ਆ ਤੇ ਪੱਲੇ ਨਹੀਂ ਨਿਕਲਦੇ, ਠੀਕ ਹੈ ਜੀ। ਆਪਾਂ ਕਿੱਦਾਂ ਕੁੰਦੇ ਕੱਢਣੇ ਆ? ਪਹਿਲਾਂ ਆਪਾਂ ਇਹਨੂੰ ਇਹਦਾ ਫੋਲਡ ਕਰ ਲੈਣਾ, ਕੱਪੜੇ ਨੂੰ ਇਹਨੂੰ ਫੋਲਡ ਕਰਤਾ। ਫੋਲਡ ਕਰਕੇ ਉਸ ਤੋਂ ਬਾਅਦ ਆਪਾਂ ਇੱਥੇ ਲੰਬਾਈ ਲਵਾਂਗੇ। ਮੇਰੀ ਸਲਵਾਰ ਦੀ ਲੰਬਾਈ ਹੈਗੀ 40 ਇੰਚ, 40 ਇੰਚੋਂ ਆਪਾਂ 5 ਇੰਚ ਦੀ ਬੈਲਟ ਪਾਣੀ ਹੈ, ਠੀਕ ਹੈ ਜੀ। ਰਹਿ ਗਏ 35 ਤੇ 35 ਤੇ ਆਪਾਂ 36 ਇੰਚ ਲਵਾਂਗੇ, 1 ਇੰਚ ਮਾਰਜਨ ਰੱਖ ਕੇ ਆਪਾਂ 36 ਇੰਚ ਲੰਬਾਈ ਦੀ, ਮਤਲਬ ਸਲਵਾਰ ਦੀ ਲੰਬਾਈ ਕਟਿੰਗ ਕਰਨੀ, ਸੌਰੀ, ਲੰਬਾਈ ਲਵਾਂਗੇ ਆਪਾਂ 36 ਇੰਚ ਇੱਥੋਂ ਲੈਣ ਤੋਂ ਬਾਅਦ। ਤੇ ਉਸ ਤੋਂ ਬਾਅਦ ਆਪਾਂ ਆਸਣ ਲੈਣਾ। ਇੱਥੋਂ ਆਪਾਂ ਪੌਂਚੇ ਦੇ ਹਿਸਾਬ ਨਾਲ 2.5, 3 ਇੰਚ, ਮੈਂ 2.5 ਇੰਚ ਲੈਣੀ ਹੁੰਦੀ ਹਮੇਸ਼ਾ, ਕਿਉਂਕਿ 5, 5.5 ਇੰਚ ਦਾ ਪੌਂਚਾ ਪੈ ਜਾਂਦਾ, ਮਤਲਬ ਪੱਲਾ ਪੈ ਜਾਂਦਾ। ਉਸ ਤੋਂ ਬਾਅਦ ਇੱਥੋਂ ਮੈਂ 2.5 ਇੰਚ ਲੈਣੀ ਆ। ਉਸ ਤੋਂ ਬਾਅਦ ਆਪਾਂ ਇੱਥੋਂ ਆਸਣ ਰੱਖਣਾ ਨਾ, ਤੇ ਆਸਣ ਮੈਂ ਇਹਦਾ 14 ਇੰਚ ਰੱਖਾਂਗੀ ਤਿਆਰ, ਤੇ ਇੱਥੋਂ ਲੈ ਲਾਂਗੀ ਆਪਾਂ 11 ਇੰਚ, ਠੀਕ ਹੈ ਜੀ। 11 ਇੰਚ ਲੈਣ ਤੋਂ ਬਾਅਦ ਆਪਾਂ ਸਾਈਡ ਤੋਂ ਕੱਪੜਾ ਦੇਖਾਂਗੇ ਕਿੰਨਾ ਬਚਿਆ, ਠੀਕ ਹੈ ਜੀ। ਇਹ ਟੋਟਲ ਹੋ ਗਿਆ 11 ਇੰਚ, 5 ਇੰਚ ਬੈਲਟ ਦਾ ਕੱਢ ਕੇ ਇੱਥੇ ਆਪਾਂ 11 ਇੰਚ ਦੀ ਨਿਸ਼ਾਨੀ ਲਗਾਣੀ ਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਇੱਥੋਂ ਦੇਖਾਂਗੇ, ਇੱਥੋਂ ਮੇਰਾ ਬਚ ਰਿਹਾ 18 ਇੰਚ, ਠੀਕ ਹੈ ਜੀ। ਤੇ ਇਹ ਹੈ ਫੋਰ ਫੋਲਡ ਕੱਪੜਾ ਹੋਣਾ। ਇਹਦੇ ਆਪਾਂ ਇਦਾਂ ਇੱਥੇ ਜੁੜਿਆ ਹੋਇਆ ਕੱਪੜਾ, ਇਹਦੇ ਆਪਾਂ ਇਹਦੇ ਪੱਲੇ ਪਾਵਾਂਗੇ। ਕਿੱਦਾਂ ਪਾਵਾਂਗੇ ਪੱਲੇ, ਤੇ ਵੀਡੀਓ ਨੂੰ ਫੁੱਲ ਦੇਖਿਓ ਤੇ ਅੱਗੇ ਦੇਖਿਓ, ਤੁਹਾਨੂੰ ਅਜੇ ਨਹੀਂ ਪਤਾ ਲੱਗਣਾ, ਫੇਰ ਤੁਹਾਨੂੰ ਪਤਾ ਲੱਗੇਗਾ ਬਾਅਦ ਚ। ਤੇ ਉਸ ਤੋਂ ਬਾਅਦ ਆਪਾਂ ਇਹਦਾ ਆਸਣ ਲੈਣ ਤੋਂ ਬਾਅਦ ਆਪਾਂ ਦੂਜੀ ਸਾਈਡ ਤੇ ਵੀ ਆਪਾਂ ਇਹਦਾ ਆਸਣ ਲੈ ਲੈਣਾ, ਠੀਕ ਹੈ ਜੀ। ਜਿੰਨਾ ਇੱਥੇ ਲਿਆ, ਇੰਨਾ ਹੀ ਆਪਾਂ ਦੂਜੀ ਸਾਈਡ ਤੇ ਆਸਣ ਲਵਾਂਗੇ ਇਹਦਾ ਆਪੋਜ਼ਿਟ। ਇੱਥੋਂ ਵੀ ਆਪਾਂ 11 ਇੰਚ ਆਸਣ ਲੈ ਕੇ ਤਾਂ ਇੱਥੋਂ ਆਪਾਂ 2.5 ਇੰਚ ਲੈ ਲੈਣਾ, ਠੀਕ ਹੈ ਜੀ। ਇੱਥੇ 2.5 ਇੰਚ ਜਿਹੜਾ ਪੌਂਚਿਆਂ 'ਚ ਐਡ ਹੋਣਾ, ਇੱਥੋਂ ਮੈਂ 2.5 ਇੰਚ ਲੈ ਲਿਆ।
ਠੀਕ ਹੈ ਜੀ, ਤੇ 2.5 ਇੰਚ ਲੈਣ ਤੋਂ ਬਾਅਦ ਫੇਰ ਆਪਾਂ ਇੱਥੇ ਲੰਬਾਈ ਲੈ ਲੈਣੀ ਆ। 36 ਇੰਚ ਆਪਾਂ ਇਹਦੀ ਲੰਬਾਈ ਲਵਾਂਗੇ। ਆ ਦੇਖੋ, 36 ਇੰਚ ਮੈਂ ਲੰਬਾਈ ਲੈ ਲਈ ਆ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਪੌਂਚਿਆਂ ਨੂੰ, ਜਿਹੜੇ ਪੌਂਚੇ ਲਏ ਆ 2.5 2.5 ਇੰਚ ਦੇ, ਇਹਨੂੰ ਇੱਕ ਦੂਜੇ ਨਾਲ ਮਿਲਾ ਦਾਂਗੇ ਇਹਦੇ ਨਾਲ। ਆ ਦੇਖੋ, ਆਪਾਂ ਸਿੱਧੀ ਲਾਈਨ ਬਣਾ ਦਾਂਗੇ। ਸਿੱਧੀ ਲਾਈਨ ਬਣਾਉਣ ਤੋਂ ਬਾਅਦ ਆਪਾਂ ਕਰ ਦਾਂਗੇ ਕਟਿੰਗ। ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਮੇਰੀ ਲੰਬਾਈ ਜ਼ਿਆਦਾ ਹੈ ਤੇ ਮੇਰੇ ਮਤਲਬ ਪੱਲੇ ਕਿੱਦਾਂ ਕੱਢੇ ਜਾਣ, ਠੀਕ ਹੈ ਜੀ। ਤੇ ਮੈਂ ਸੋਚਿਆ ਕਿ ਇਸ ਤਰ੍ਹਾਂ ਕਟਿੰਗ ਕਰਕੇ ਦੇਖਦੀ ਹਾਂ ਤੇ ਮੇਰੀ ਬਹੁਤ ਹੀ ਵਧੀਆ ਸਲਵਾਰ ਬਣੀ ਹੈ। ਸਲਵਾਰ ਦੀ ਸਟਿਚਿੰਗ ਵੀ ਜ਼ਰੂਰ ਦੇਖਿਓ, ਐਦਾਂ ਕਰਕੇ ਫੋਰ ਫੋਲਡ ਕੱਪੜਾ ਹੋ ਜਾਣਾ। ਠੀਕ ਹੈ ਜੀ, ਐਦਾਂ ਕਰਕੇ ਤੁਸੀਂ ਨਾਪ ਲੈਣਾ ਜਿੰਨਾ ਤੁਹਾਨੂੰ ਚਾਹੀਦਾ ਪੌਂਚਾ, 5, 5.5 ਇੰਚ ਫੋਲਡ ਕਰਕੇ ਫੋਰ ਫੋਲਡ, ਤੇ ਐਦਾਂ 11 ਇੰਚ ਹੋਣਾ ਚਾਹੀਦਾ। ਤੇ ਮੈਂ ਥੋੜਾ ਘੱਟ ਪਾਵਾਂਗੀ ਕਿਉਂਕਿ ਸਲਵਾਰ ਦੀ ਲੰਬਾਈ ਜ਼ਿਆਦਾ ਹੋਣ ਕਰਕੇ ਕੱਪੜਾ ਥੋੜਾ, ਇਸ ਲਈ ਮੈਂ ਥੋੜਾ ਜਿਹਾ ਘੱਟ ਕੀਤਾ। ਤੇ ਤਾਂ ਆਪਾਂ 5, 5.5 ਇੰਚ ਦੇ ਪਾਉਂਦੇ ਆ ਪੱਲੇ, ਤਾਂ ਮੈਂ ਥੋੜੇ 4.5 ਇੰਚ ਦੇ ਪਾਏ ਆ, ਕਿਉਂਕਿ ਸਲਵਾਰ ਵੀ ਮੈਂ ਖੁੱਲੀ ਬਣਾਣੀ ਆ। ਤੇ ਮੇਰੀ ਸਲਵਾਰ ਵੀ ਬਹੁਤ ਖੁੱਲੀ ਬਣ ਗਈ ਸੀ। ਆ ਦੇਖ ਸਕਦੇ ਹੋ ਮੇਰੀ ਸਲਵਾਰ ਕਿੰਨੀ ਖੁੱਲੀ ਬਣੀ ਆ। ਇਹ ਥੋੜਾ ਵੱਡੇ ਵਰ 'ਚ ਆ ਕੱਪੜਾ ਤੇ ਤਾਂ ਕਰਕੇ ਖੁੱਲੀ ਬਣ ਗਈ ਹੈ। ਵੱਡੇ ਵਰ 'ਚ ਇਸ ਤਰ੍ਹਾਂ ਹੀ ਪੀਸ ਆ ਰਿਹਾ ਮੈਚਿੰਗ ਸੂਟ 'ਚ, 1.5 1.5 ਮੀਟਰ ਦੇ ਆ ਰਹੇ ਆ, 1.5 ਮੀਟਰ ਸ਼ਰਟ ਦਾ ਤੇ 1.5 ਮੀਟਰ ਸਲਵਾਰ ਦਾ ਕੱਪੜਾ। ਤੇ ਪਹਿਲਾਂ ਮੈਂ ਸੋਚਿਆ ਮੈਂ ਚੇਂਜ ਕਰਵਾ ਲੈਣੀ ਹੈ ਸਲਵਾਰ ਨੂੰ, ਮਤਲਬ ਕੱਪੜੇ ਸੂਟ ਨੂੰ। ਤੇ ਫਿਰ ਮੈਂ ਇਹਦੀ ਸ਼ਰਟ ਕਟਿੰਗ ਕਰਤੀ ਸੀ ਤੇ ਬਾਅਦ ਚ ਦੇਖਿਆ ਤੇ ਫਿਰ ਮੈਂ ਕਿਹਾ ਕਿੱਦਾਂ ਕਿਸ ਤਰ੍ਹਾਂ ਕਟਿੰਗ ਕਰਾਂ, ਤੇ ਮੈਂ ਇਸ ਤਰ੍ਹਾਂ ਸੋਚਿਆ ਕਿ ਇਸ ਤਰ੍ਹਾਂ ਕਟਿੰਗ ਕਰਕੇ ਦੇਖਦੀ ਹਾਂ ਇੱਕ ਵਾਰੀ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਇਹਨੂੰ ਇੱਕ ਦੂਜੇ ਤੇ ਵਿਛਾਤਾ ਤੇ ਆਹ ਦੇਖੋ ਆਪਾਂ ਇਹਦੇ ਸਾਈਡ ਤੇ ਕੱਪੜਾ, ਇਹਨੂੰ ਆਪਾਂ ਸਾਈਡ ਤੇ ਰੱਖ ਦਾਂਗੇ। ਪਹਿਲਾਂ ਆਪਾਂ ਇੱਥੋਂ ਸਿੱਧੀ ਕਰ ਦਾਂਗੇ, ਇੱਥੋਂ ਕਟਿੰਗ ਕਰ ਦਾਂਗੇ। ਆਪਾਂ ਇਹਨੂੰ ਸਾਈਡ ਤੇ ਰੱਖ ਦੇਣਾ ਜਿਹੜੇ ਕੁੰਦੇ ਕਟਿੰਗ ਕੀਤੇ ਆ। ਫਿਰ ਆਪਾਂ ਇਹਦੇ ਪੱਲੇ ਵੀ ਔਰ ਬੈਲਟ ਵੀ ਜਿਹੜਾ ਕੱਪੜਾ ਬਚਿਆ ਇਹਦੇ ਕੱਢਣੇ ਆ। ਆਹ ਦੇਖ ਸਕਦੇ ਤੁਸੀਂ ਕਿਸ ਤਰ੍ਹਾਂ ਮੈਂ ਕੱਢਣੇ ਆ। ਆਹ ਦੇਖੋ, ਐਦਾਂ ਇਸ ਤਰ੍ਹਾਂ ਬਣਨੀ ਨੇ, ਲੰਬਾਈ ਘੱਟ ਆ ਰਹੀ ਹੈ, 32 33 ਆ ਰਹੀ ਹੈ, ਮੈਨੂੰ ਚਾਹੀਦੀ ਹੈ 36 ਇੰਚ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਇਹਨੂੰ ਖੋਲ ਲੈਣਾ। ਖੋਲਣ ਤੋਂ ਬਾਅਦ ਆਪਾਂ ਇਸ ਤਰ੍ਹਾਂ ਪਾਵਾਂਗੇ ਪੱਲੇ। ਠੀਕ ਹੈ ਜੀ, ਪੱਲੇ ਦੀ ਥੋੜੀ ਜਿਹੀ ਚੌੜਾਈ ਘੱਟ ਹੈ। ਜੇ ਤੁਸੀਂ ਇਹ ਤੋਂ ਜ਼ਿਆਦਾ ਚੌੜਾਈ ਰੱਖਣਾ ਚਾਹੁੰਦੇ 5, 5.5 ਇੰਚ, ਤਾਂ ਤੁਸੀਂ ਆਸਨ ਵਿੱਚੋਂ ਕਟਿੰਗ ਘੱਟ ਕਰ ਲੈਣਾ, ਆਸਨ ਛੋਟਾ ਕਰ ਲੈਣਾ ਤੇ ਬਾਅਦ ਚ ਤੁਸੀਂ ਵਿੱਚੋਂ ਆਸਨ ਕੱਢ ਸਕਦੇ ਹੋ। ਠੀਕ ਹੈ ਜੀ, ਤੇ ਇੱਥੋਂ ਆਪਾਂ ਜਿੰਨਾ ਵੀ ਲੈਣਾ ਲੰਬਾਈ ਚ ਉਹ ਆਪਾਂ ਲੈ ਲਾਂਗੇ। ਇਹਨੂੰ ਫੋਰ ਫੋਲਡ ਇਦਾਂ ਕਰਕੇ, ਮੇਰੇ 4.5 ਬਚਿਆ ਸੀ ਤੇ ਤਾਂ ਵੀ ਬਹੁਤ ਵਧੀਆ ਸਲਵਾਰ ਬਣੀ ਹੈ।
ਇੱਥੋਂ ਆਪਾਂ ਜਿੰਨੀ ਉਹਦੀ 36 ਇੰਚ ਕੀਤੀ ਆ, ਓਨੀ ਆਪਾਂ ਇੱਥੇ 36 ਇੰਚ ਲੰਬਾਈ ਲੈ ਲੈਣੀ ਆ, ਕਿਉਂਕਿ ਮੇਰੀ ਸਲਵਾਰ ਦੀ ਲੰਬਾਈ ਨਹੀਂ ਬਣ ਰਹੀ ਸੀ ਕਿਸੇ ਵੀ ਤਰ੍ਹਾਂ, ਤਾਂ ਮੈਂ ਇਸ ਤਰ੍ਹਾਂ ਦਿਮਾਗ ਲਾਇਆ। ਤੁਸੀਂ ਦੱਸਿਓ ਮੇਰਾ ਆਈਡੀਆ ਕਿੱਦਾਂ ਲੱਗਾ। ਆ ਦੇਖੋ, ਪੱਲੇ ਮੇਰੇ ਕਟਿੰਗ ਕਰਤੇ ਮੈਂ, ਤੇ ਉਸ ਤੋਂ ਬਾਅਦ ਬੈਲਟ ਲਈ ਵੀ ਕੱਪੜਾ ਬਚ ਗਿਆ, ਤਾਂ ਮੇਰੀ ਸਲਵਾਰ ਬਹੁਤ ਵਧੀਆ ਬਣ ਗਈ। ਉਸ ਤੋਂ ਬਾਅਦ ਇਹਨੂੰ ਵੀ ਆਪਾਂ ਅਲੱਗ-ਅਲੱਗ ਕਰ ਦਾਂਗੇ ਜਿਹੜੇ ਪੱਲੇ ਆ। ਪਲੀਜ਼ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਮੇਰਾ ਆਈਡੀਆ ਕਿੱਦਾਂ ਲੱਗਾ। ਥੋੜੇ ਜਿਹੇ ਕੱਪੜੇ 'ਚ ਆਪਾਂ ਸਲਵਾਰ ਕਿੱਦਾਂ ਕਟਿੰਗ ਕਰ ਸਕਦੇ ਆ, ਇਹਦਾ ਲੰਬਾਈ ਜ਼ਿਆਦਾ ਹੋਏ ਸਲਵਾਰ ਦੀ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਇਹ ਮੇਰੀ ਸਲਵਾਰ ਦੀ ਕਟਿੰਗ ਹੋ ਚੁੱਕੀ ਆ। ਉਸ ਤੋਂ ਬਾਅਦ ਆਪਾਂ ਬੈਲਟ ਦੀ ਕਟਿੰਗ ਕਰ ਲੈਣੀ ਆ। ਠੀਕ ਹੈ ਜੀ। ਤੇ ਬੈਲਟ ਦਾ ਵੀ ਮੇਰਾ ਕੱਪੜਾ ਬਚ ਗਿਆ ਸੀ ਬੜਾ ਵਧੀਆ। ਸਿਰਫ ਪੌਂਚਿਆ ਥੱਲੇ ਲਗਾਉਣ ਲਈ ਉਹ ਥੋੜਾ ਜਿਹਾ ਬਚਿਆ ਸੀ, ਤੇ ਬਾਕੀ ਮੈਂ ਸ਼ਰਟ ਦਾ ਆਪਾਂ ਲਗਾ ਲਾਂਗੇ ਪੀਸ ਪੌਂਚਿਆਂ ਦੇ ਨੀਚੇ। ਆ ਦੇਖੋ, ਇੱਥੋਂ ਮੈਂ 7 ਇੰਚ ਲਵਾਂਗੀ, 7 ਇੰਚ ਮੇਰੀ ਪੂਰੀ ਹੈ। ਇਸ ਤੋਂ ਦੂਜੀ ਸਾਈਡ ਤੋਂ ਮੇਰੀ 23 ਇੰਚ ਮੈਂ ਬੈਲਟ ਰੱਖਣੀ ਹੈ, ਤੇ ਮੇਰੀ 23 ਇੰਚ ਪੂਰੀ ਹੈ। ਠੀਕ ਹੈ ਜੀ। ਆ ਮੇਰੀ ਬੈਲਟ ਦਾ ਕੱਪੜਾ ਪੂਰਾ ਬਰਾਬਰ ਹੈ। ਤੇ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਮੇਰੀ ਸਲਵਾਰ ਦੀ ਕਟਿੰਗ ਹੋ ਚੁੱਕੀ ਹੈ। ਇਹ ਹੈ ਕੁੰਦੇ, ਉਹ ਹੈ ਬੈਲਟ। ਠੀਕ ਹੈ ਜੀ। ਇਹਦੀ ਸਟਿਚਿੰਗ ਵੀ ਜ਼ਰੂਰ ਦੇਖਿਓ ਕਿ ਬਹੁਤ ਹੀ ਵਧੀਆ ਸਲਵਾਰ, ਫੁੱਲ ਸਲਵਾਰ ਬਣੀ ਹੈ ਵੀ, ਕਿ ਕੋਈ ਪ੍ਰੋਬਲਮ ਨਹੀਂ ਆਈ ਸਲਵਾਰ ਬਣਾਉਣ 'ਚ। ਤੇ ਮੇਰਾ ਇਹ ਆਈਡੀਆ ਤੁਹਾਨੂੰ ਕਿੱਦਾਂ ਲੱਗਾ? ਤੇ ਜੇ ਤੁਹਾਡੇ ਕੋਲ ਘੱਟ ਕੱਪੜਾ ਤਾਂ ਤੁਸੀਂ ਇਸ ਤਰ੍ਹਾਂ ਕਟਿੰਗ ਕਰ ਸਕਦੇ, ਇਸ ਤਰ੍ਹਾਂ ਪੱਲੇ ਕਟਿੰਗ ਕਰ ਸਕਦੇ ਹੋ, ਸਲਵਾਰ ਦੀ ਲੰਬਾਈ ਜ਼ਿਆਦਾ ਹੋਣ ਕਰਕੇ। ਤੇ thank you for watching, ਤੇ ਮਿਲਦੇ ਹਾਂ ਅਗਲੀ ਵੀਡੀਓ ਲੈ ਕੇ। ਤੇ ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਸੀਂ ਇਹਦੀ ਕਟਿੰਗ ਵੀ, ਸਟਿਚਿੰਗ ਵੀ ਜ਼ਰੂਰ ਦੇਖਿਓ। ਤੇ ਬਾਏ ਬਾਏ ਜੀ।